ਬਾਪੂ, ਸਕੂਲ ਵਿੱਚ ਹਜ਼ਾਰ ਰੁਪਇਆ ਭਰਨਾ, ਕੋਈ ਜ਼ਰੂਰੀ ਕੰਮ ਆ ਦੇਈ। ਠੀਕ।
ਜੱਸੀ ਅੰਕਲ ਜੀ, ਰਵੀ ਨਾ ਕੱਲ ਮੈਥੋਂ ਹਜ਼ਾਰ ਰੁਪਏ ਲੈ ਗਿਆ ਸੀਗਾ, ਕਹਿੰਦਾ ਮੈਂ ਤੈਨੂੰ ਸੁਬਾਹ ਦੇ ਦੂੰਗਾ। ਉਹਨੇ ਹਜੇ ਤੱਕ ਦਿੱਤੇ ਨਹੀਂ। ਮੈਨੂੰ ਨਾ ਕੁਝ ਦੇ ਹਾਲਾਤ ਚੰਗੇ ਨਹੀਂ ਲੱਗਦੇ ਜੀ।
ਪਰ ਤੂੰ ਉਹਨੂੰ ਕਿਉਂ ਦਿੱਤੇ? ਉਹ ਮੈਥੋਂ ਵੀ ਲੈ ਗਿਆ ਸੀ ਹਜ਼ਾਰ ਰੁਪਈਆ।
ਅੰਕਲ, ਮੈਨੂੰ ਤਾਂ ਕੀ ਪਤਾ ਸੀ, ਉਹ ਤਾਂ ਸੋਡਾ ਲੜਕਾ ਮੈਂ ਤਾਂ ਦੇਤੇ। ਕਹਿੰਦਾ ਮੈਂ ਫੀਸ ਭਰਨੀ ਆ, ਹਜ਼ਾਰ ਰੁਪਏ ਦੇ ਦੇ। ਮੈਂ ਤਾਂ ਹਜ਼ਾਰ ਰੁਪਏ ਤਾਂ ਦੇਤੇ, ਕਹਿੰਦਾ ਬਾਪੂ ਘਰੇ ਨਹੀਂ ਹੈਗਾ।
ਚੱਲ ਧੰਨਵਾਦ ਪੁੱਤ ਤੇਰੇ ਦੱਸਣ ਦਾ। ਮੈਨੂੰ ਤਾਂ ਕੋਈ ਗੜਬੜ ਲੱਗਦੀ ਹੈ ਯਾਰ। ਅੱਜ ਆਪਾਂ ਫੜੀਏ ਇਹਨੂੰ ਵੀ ਕੀ ਕਰਦਾ ਹੈ। ਫਿਰ ਦੇਖਦੇ ਆਂ। ਚੱਲ ਅੱਜ ਪੜਤਾਲ ਕਰਕੇ ਵੀ ਇਹ ਕੀ ਕਰਦਾ, ਕੀ ਚੱਕਰ ਚਲਾਉਂਦਾ ਹੈ। ਫਿਰ ਹੀ ਪਤਾ ਲੱਗੂ ਨਾ ਆਪਾਂ ਨੂੰ ਵੀ ਕੀ ਕਰਦਾ ਹੈ। ਗੌਰ ਕਰਨਾ ਵੀ ਮਾਂ ਪਿਓ ਦਾ ਫਰਜ਼ ਹੈ। ਹੁਣ ਤੂੰ ਮੈਨੂੰ ਵੀ ਝੂਠ ਬੋਲਣ ਲੱਗ ਗਿਆ। ਕੱਲ ਨਿੱਕੇ ਤੋਂ ਵੀ ਹਜ਼ਾਰ ਰੁਪਏ ਲੈ ਗਿਆ ਤੇ ਹਜ਼ਾਰ ਰੁਪਏ ਤੂੰ ਮੈਥੋਂ ਲੈ ਗਿਆ ਤੇ ਪਰਸੋਂ ਤਿੰਨ ਸੌ ਰੁਪਏ ਮੈਥੋਂ ਵੀ ਲੈ ਗਿਆ, ਇਹ ਕਹਿ ਕੇ ਵੀ ਮੈਨੂੰ ਸਕੂਲ 'ਚ ਬਹੁਤ ਜ਼ਰੂਰਤ ਹੈ। ਇੰਨੇ ਪੈਸਿਆਂ ਦਾ ਤੂੰ ਕਰਦਾ ਕੀ ਹੈ? ਪਹਿਲਾਂ ਮੈਥੋਂ ਤਿੰਨ ਸੌ ਲੈ ਗਿਆ, ਉਦੋਂ ਪਹਿਲਾਂ ਚਾਰ ਸੌ ਰੁਪਏ ਲੈ ਗਿਆ, ਕੱਲ ਹਜ਼ਾਰ ਰੁਪਏ ਲੈ ਗਿਆ ਤੇ ਨਿੱਕੇ ਤੋਂ ਵੀ ਹਜ਼ਾਰ ਰੁਪਏ ਲੈ ਗਿਆ, ਇਹ ਕਹਿ ਕੇ ਵੀ ਮੈਨੂੰ ਸਕੂਲ 'ਚ ਬਹੁਤ ਜ਼ਰੂਰਤ ਹੈ। ਹੋਰ ਤਾਂ ਹੋਰ, ਤੂੰ ਲੋਕਾਂ ਨੂੰ ਵੀ ਝੂਠ ਬੋਲਣ ਲੱਗ ਗਿਆ। ਐਨੀ ਤੈਨੂੰ ਕੀ ਜ਼ਰੂਰਤ ਪੈ ਗਈ?
बुरी किस्मत आपकी, आप एक हजार रुपए हार गए। दोबारा कोशिश करें, आप जरूर जीतेंगे।
ਓਹੋ, ਅੱਛਾ ਇਹ ਗੱਲ ਹੈ। ਪਹਿਲਾਂ ਮੈਨੂੰ ਸਮਝ ਨਹੀਂ ਆਈ ਨਾ ਵੀ ਤੂੰ ਇੰਨੇ ਪੈਸਿਆਂ ਦਾ ਕਰਦਾ ਕੀ ਹੈ। ਤੈਨੂੰ ਪੰਜ ਹਜ਼ਾਰ ਪੰਜ ਸੌ ਦੀ ਕੀਮਤ ਦਾ ਕੀ ਪਤਾ, ਕਿਉਂਕਿ ਤੂੰ ਤਾਂ ਦੋ ਮਿੰਟਾਂ 'ਚ ਪੰਜ ਹਜ਼ਾਰ ਪੰਜ ਸੌ ਰੁਪਈਆ ਹਰ ਜਾਣਾ ਨਾ। ਪੰਜ ਸੌ ਹਜ਼ਾਰ ਦੀ ਉਹਨਾਂ ਬੰਦਿਆਂ ਨੂੰ ਕੀਮਤ ਦਾ ਪਤਾ ਨਾ ਜਿਹੜੇ ਤੜਕੇ ਦਿਹਾੜੀ ਤੇ ਜਾਂਦੇ ਐ ਸੱਤ ਵਜੇ ਤੇ ਸ਼ਾਮ ਨੂੰ ਪੰਜ ਵਜੇ ਘਰੇ ਵੜਦੇ ਐ, ਉਹਨਾਂ ਨੂੰ ਪਤਾ ਹੈ। ਪਰ ਜੇ ਤੈਨੂੰ ਕਿਸੇ ਦੇ ਦਿਹਾੜੀ ਤੇ ਭੇਜਿਆ ਹੋਵੇ ਨਾ, ਤਾਂ ਤੈਨੂੰ ਪੰਜ ਹਜ਼ਾਰ ਪੰਜ ਸੌ ਦੀ ਵੈਲਿਊ ਦਾ ਪਤਾ ਲੱਗੇ ਨਾ ਵੀ ਕੀ ਹੈ।
ਉੱਥੇ ਹਾਰਦੇ ਨਹੀਂ, ਜਿੱਤਦੇ ਵੀ ਆ। ਮੈਂ ਵੀ ਚਾਰ ਹਜ਼ਾਰ ਰੁਪਏ ਜਿੱਤੇ ਹੋਏ ਉੱਥੇ।
ਤੇ ਹੁਣ ਤੂੰ ਹਾਰੇ ਕਿੰਨੇ ਐ?
ਵਿਸ਼ਵਾਸ ਕਰ ਬਾਪੂ ਤੂੰ ਮੇਰਾ, ਮੈਂ ਤੈਨੂੰ ਕਰੋੜਾਂ 'ਚ ਖੜਾਉਂਗਾ।
ਹੁਣ ਤੇਰੀ ਪੜ੍ਹਨ ਲਿਖਣ ਵਾਲੀ ਉਮਰ ਹੈ, ਹੁਣ ਤੂੰ ਜੂਆ ਖੇਡੇਗਾ? ਤੈਨੂੰ ਕਿਹਨੇ ਦੱਸਿਆ ਵੀ ਤੂੰ ਜਿੱਤੇਗਾ?
ਇੰਸਟਾ ਵਾਲੇ, YouTube, ਸਾਰੇ ਟੈਲੀਵਿਜ਼ਨ ਤੇ ਐਕਟਰ ਵੀ ਇਹੀ ਮਸ਼ਹੂਰੀ ਦਿੰਦੇ ਆ, ਇਹਨੂੰ ਖੇਡੋ ਤੇ ਲੱਖੋਂ ਰੁਪਇਆ ਕਮਾਓ।
ਜਿੰਨਾ ਮਗਰ ਲੱਗ ਕੇ ਤੂੰ ਖੇਡਦਾ ਨਾ, ਉਹ ਤਾਂ ਇਹ ਐਡਾਂ ਕਰਾਉਣ ਦੇ ਪੈਸੇ ਲੈਂਦੇ ਐ ਤੇ ਤੂੰ ਉਹਨਾਂ ਮਗਰ ਲੱਗ ਕੇ ਖੇਡਦਾ ਹੈ। ਮੈਨੂੰ ਐ ਦੱਸ, ਜੇ ਉਹ ਉਹ ਜਿੱਤਣ ਵਾਲਾ ਥਾਂ ਹੋਵੇ ਤੇ ਉਹ ਆਪ ਨਾ ਖੇਡਣ ਤੇ ਉਹ ਕਰੋੜਾਪਤੀ ਨਾ ਬਣ ਜਾਣ?
ਤੇ ਉਹ ਤੇਰੇ ਵਰਗਿਆਂ ਨੂੰ ਕਿਉਂ ਖੇਡਣ ਲਈ ਕਹਿੰਦੇ ਐ? ਉਹ ਤਾਂ ਹੀ ਤੇਰੇ ਵਰਗਿਆਂ ਨੂੰ ਮਜਬੂਰ ਕਰਦੇ ਖੇਡਣ ਵਾਸਤੇ ਐਡਾਂ ਦੇ ਦੇ ਕੇ। ਇਹਨਾਂ ਗੱਲਾਂ 'ਚ ਕੋਈ ਦਮ ਨਹੀਂ, ਠੀਕ ਹੈ? ਉਹ ਇੱਕ ਦੋ ਤੇਰੇ ਵਰਗਿਆਂ ਨੂੰ ਜਿਤਾ ਕੇ ਤੇ ਮਸ਼ਹੂਰੀ ਕਰਨ ਵਾਸਤੇ ਉਹਨਾਂ ਨੂੰ ਦਿਖਾ ਦਿਖਾ ਕੇ ਤੇ ਤੇਰੇ ਵਰਗਿਆਂ ਨੂੰ ਲੁੱਟੀ ਜਾਂਦੇ ਐ। ਜਿਹੜਾ ਜੂਆ ਸੱਟਾ ਹੁੰਦਾ ਨਾ, ਇਹ ਚੁੰਬਕ ਦੀ ਤਰ੍ਹਾਂ ਹੁੰਦਾ ਹੈ। ਜਦੋਂ ਤੁਹਾਨੂੰ ਚਿਪ ਗਿਆ, ਇਹ ਲਾਹੁਣਾ ਬਹੁਤ ਔਖਾ ਹੈ। ਫਿਰ ਇਹ ਤੁਹਾਡੇ ਮਨ 'ਚ ਵਸ ਜੂ। ਜਿਉਂ ਜਿਉਂ ਤੁਸੀਂ ਜਿੱਤੀ ਜਾਓਗੇ, ਉਹ ਤਾਂ ਤੁਹਾਨੂੰ ਬਹੁਤ ਵਧੀਆ ਲੱਗੂਗਾ, ਪਰ ਜਦੋਂ ਤੁਸੀਂ ਹਾਰਨ ਲੱਗ ਗਏ, ਗੇਮ ਪੁੱਠੀ ਪੈ ਜਾਂਦੀ ਹੈ, ਫਿਰ ਤੁਹਾਨੂੰ ਐ ਹੁੰਦਾ ਵੀ ਐਤਕੀ ਤਾਂ ਹਾਰ ਗਏ, ਗਾਹਾਂ ਨੂੰ ਜਿੱਤਾਂਗੇ, ਐਤਕੀ ਹਾਰ ਗਏ, ਗਾਹਾਂ ਨੂੰ ਜਿੱਤਾਂਗੇ। ਐਂ ਕਰ ਕਰਕੇ ਫਿਰ ਤੁਹਾਡੇ ਘਰ ਖਰਾਬ ਕਰ ਦਿੰਦੇ ਆ ਇਹ। ਤਾਂ ਕਰਕੇ ਇਹ ਬਹੁਤ ਭੈੜੀ ਚੀਜ਼ ਹੈ। ਜੋ ਜੂਆ ਸੱਟਾ ਖੇਡਦੇ ਆ ਨਾ, ਉਹਨਾਂ ਦੇ ਪਤਾ ਨਹੀਂ ਕਿੰਨੇ ਕੁ ਘਰ ਪੱਟੇ ਗਏ। ਹੋਰ ਤਾਂ ਹੋਰ, ਤੇਰੇ ਵਰਗੇ ਜਦੋਂ ਹਾਰੀ ਜਾਂਦੇ ਆ ਤਾਂ ਫਿਰ ਚੋਰੀ ਕਰਨਾ, ਕੋਈ ਹੋਰ ਨਸ਼ਾ ਕਰਨਾ, ਇਹੋ ਜਿਹੇ ਕੰਮਾਂ 'ਚ ਲੱਗ ਜਾਂਦੇ ਆ। ਤੇ ਹੁਣ ਤੱਕ ਤੂੰ ਕਿੰਨੇ ਪੈਸੇ ਹਾਰ ਗਿਆ?
ਅੱਠ ਹਜ਼ਾਰ ਰੁਪਇਆ ਹਾਰ ਗਿਆ। ਕੋਈ ਨਾ, ਮੈਂ ਉਹਨੂੰ ਛੇਤੀ ਰਿਕਵਰ ਕਰ ਲੂੰਗਾ ਗੇਮ ਖੇਡ ਖੇਡ ਕੇ।
ਚੁੱਪ! ਤੈਨੂੰ ਪਤਾ ਹੈ ਵੀ ਮੈਂ ਕਿੰਨੇ ਕੁ ਪੈਸੇ ਹਾਰ ਜੂੰਗਾ? ਇਹ ਜੂਆ ਹੋਇਆ, ਸੱਟਾ ਹੋਇਆ, ਇਹ ਹਾਰ ਵਾਲਾ ਹੀ ਹੁੰਦਾ ਹੈ। ਇਹ ਜਿੱਤਣ ਵਾਲਾ ਤਾਂ ਇਹ 'ਚ ਕੋਈ ਮਤਲਬ ਹੀ ਨਹੀਂ ਹੁੰਦਾ। ਲਾਲਚ ਨਹੀਂ ਕਰਨਾ, ਇਹਨਾਂ ਗੇਮਾਂ ਗੂਮਾਂ 'ਚ ਕੁਝ ਨਹੀਂ ਰੱਖਿਆ, ਤੂੰ ਸੁਧਰ ਜਾ।
ਬਾਪੂ, ਹੁਣ ਮੈਂ ਸਮਝ ਗਿਆ। ਮੈਂ ਜਿੱਤਿਆ ਤੇ ਇੱਕ ਦੋ ਵਾਰੀ ਆ ਨਾ, ਹਾਰਿਆ ਬਾਹਲੇ ਵਾਰੀ ਆ। ਇਹਨਾਂ ਗੇਮਾਂ 'ਚ ਕੁਝ ਨਹੀਂ ਰੱਖਿਆ, ਤੂੰ ਸਹੀ ਕਿਹਾ ਸੀ। ਹੁਣ ਮੈਂ ਕਿਤੇ ਨਹੀਂ ਖੇਡਦਾ ਇਹ ਗੇਮਾਂ।
ਹਾਂ, ਸ਼ਾਬਾਸ਼। ਇਹੀ ਗੱਲ ਹੁੰਦੀ ਹੈ ਨਾ ਵੀ ਤੂੰ ਵਧੀਆ ਹੋ ਗਿਆ, ਸਮਝ ਗਿਆ। ਜਿਹੜਾ ਸਮਝ ਜਾਵੇ ਉਹਦੀ ਕੋਈ ਗੱਲ ਨਹੀਂ। ਜਿਹੜਾ ਤੂੰ ਅੱਠ ਹਜ਼ਾਰ ਰੁਪਇਆ ਹਾਰ ਗਿਆ ਨਾ, ਉਹ ਤੇਰੀ ਐਂਟਰੀ ਫੀਸ ਸੀ।
ਬਾਪੂ, ਕਾਹਦੀ ਫੀਸ?
ਜਿਹੜੀਆਂ ਇਹੋ ਜਿਹੀਆਂ ਆਨਲਾਈਨ ਗੇਮਾਂ ਹੈ, ਇਹਨਾਂ ਤੋਂ ਮੈਂ ਬਚ ਕੇ ਰਹੂੰਗਾ ਤੇ ਕਦੇ ਨਹੀਂ ਖੇਡਦਾ, ਉਹਦੀ ਫੀਸ ਹੈ ਇਹ। ਹੁਣ ਤੂੰ ਸਮਝ ਗਿਆ। ਪੈਸਾ ਸਿਰਫ ਮਿਹਨਤ ਤੇ ਲਗਨ ਨਾਲ ਹੀ ਕਮਾਇਆ ਜਾ ਸਕਦਾ ਹੈ। ਜਿਹੜੇ ਇਸ ਤਰ੍ਹਾਂ ਵੀ ਆਹ ਤੁਸੀਂ ਆਨਲਾਈਨ ਗੇਮਾਂ ਖੇਡ ਕੇ ਵੀ ਕਮਾ ਲਓਗੇ, ਇਹ ਕਦੇ ਘਰ ਵਸਦਾ ਨਹੀਂ ਹੁੰਦਾ। ਇਸ ਤਰ੍ਹਾਂ ਘਰ ਉਜੜ ਜਾਂਦਾ ਹੈ। ਆਹ ਫੜ ਫੋਨ ਤੇ ਇਸ ਨੂੰ ਗੇਮ ਨੂੰ ਡਿਲੀਟ ਕਰ।
ਕਰਤੀ।